ਘਰ ਵਸੈ ਏਕੋ ਸੱਚਾ ਸੋਇ। ਮੇਰੇ ਮਨ ਹਰ ਹਰ ਨਾਮ ਧਿਆ, ਮੇਰੇ ਮਨ ਹਰ ਹਰ ਨਾਮ ਧਿਆ। ਦੁਨੀਆ ਕੀਆਂ ਵਡਿਆਈਆਂ ਕਵਨ ਆਵੇ ਕਾਮ।
ਦੁਨੀਆ ਕੀਆਂ ਵਡਿਆਈਆਂ ਕਬਨੇ ਆਵੇ
ਧੰਨ ਗੁਰੂ ਨਾਨਕ।
ਦੁਨੀਆ ਕੀਆਂ ਵਡਿਆਈਆਂ, ਦੁਨੀਆ ਕੀਆਂ, ਦੁਨੀਆ ਕੀਆਂ ਵਡਿਆਈਆਂ ਕਬਨੇ ਆਵੇ
ਓ ਦੁਨੀਆ ਕੀਆਂ ਵਡਿਆਈਆਂ ਕਵਨ ਆਵੇ ਕਾਮ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਜਾ ਕੈ ਹਿਰਦੈ ਹਰ ਵਸੈ, ਸੋ ਪੂਰਾ ਪ੍ਰਧਾਨ। ਮੇਰੇ ਮਨ ਹਰ ਹਰ ਨਾਮ ਧਿਆ।
ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹੈ, ਜਿਹਦੇ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਦੀ ਪਹੁੰਚਣ ਦਾ ਮੌਕਾ ਮਿਲਿਆ। ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੀ ਆ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਯਾਰ ਚੁੱਪ ਕਰ ਯਾਰ। ਇਹ ਸਿਰਸਾ ਸਾਹਿਬ, ਇਹ ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਤੇ ਨਹੀਂ, ਮੈਂ ਕੇਵਲ ਔਰ ਕਿਉਂ ਮੈਂ ਕਹਾਂ ਮੈਂ ਗੁਰੂ ਸਾਹਿਬ ਦਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ, ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ।